ਬਹੁਤ ਸਾਰੇ ਸੱਜਣ ਬੇਲੀ ਕਹਿੰਦੇ ਸੀਗੇ ਵੀ ਸਿਆਲ ਆ ਗਏ ਆ ਤੇ ਚਣ ਜਿਹੜਾ ਆ ਉਹਦੀ ਰਸ ਪੀਣੀ ਆ। ਚੀਚੀ ਵਰਗਾ ਪਤਲਾ ਗੰਨਾ, ਉਹੀ ਗੰਨਾ ਜਿਹੜਾ ਤੁਸੀਂ ਬਹੁਤ ਪਸੰਦ ਕਰਦੇ ਚਣ, ਪਰ ਇਹ ਤੇ ਮਿਹਨਤ ਕਿੰਨੀ ਆਉਂਦੀ ਆ ਉਹ ਤੁਹਾਨੂੰ ਅੱਜ ਦਿਖਾਲਦੇ ਆ ਜਿਨ੍ਹਾਂ ਨੇ ਨਹੀਂ ਵੇਖੀ।
ਤੇ ਮਿਹਨਤ ਬਹੁਤ ਆਉਂਦੀ ਆ। ਇਹ ਗੱਲ ਵਾਕਿਆ ਹੀ ਦਰੁਸਤ ਆ। ਆਹ ਦੇਖੋ, ਸਾਨੂੰ ਅੱਧਾ ਘੰਟਾ ਇਹਨਾਂ ਗੱਲਾਂ ਗੰਨਿਆਂ ਨੂੰ ਛਿਲਦਿਆਂ ਨੂੰ ਹੋ ਗਿਆ।
ਜੇ ਆਪਾਂ ਨਾ ਇੱਕ ਰਸ ਪੀਣੀ ਆ, ਹੋਰ ਗੱਲ ਆ ਜੀ।
ਹੂੰ
ਜੇ ਕਿਤੇ ਨਾ ਦੋ ਗੰਨੇ ਆਪਾਂ ਰੋਜ਼ ਚੂਪਦੇ ਆਂ ਜੀ, 2 ਮਹੀਨੇ ਚੂਪ ਜਾਓ ਜੀ, ਤੁਹਾਨੂੰ ਹਫ਼ਤੇ 'ਚ ਹੀ ਪਤਾ ਲੱਗਣ ਲੱਗ ਪੈਣਾ ਜੀ।
ਹੂੰ ਹੂੰ ਓ ਬਈ ਸੱਜਣੋ, ਹੋ ਗਈ ਸ਼ੁਰੂਆਤ ਐਸ ਸੀਜ਼ਨ ਦੇ ਰਸ ਦੀ।
ਲੈ ਲੈ ਲੈ, ਕਰਦੇ ਕਰਦੇ।
ਕੋ ਸਿਪ ਸਿਪ ਕਰਕੇ ਪੀਣਾ, ਹੌਲੀ ਹੌਲੀ ਪੀਣਾ, ਨਾ ਕਿ ਆਪਾਂ ਨੂੰ ਇੱਕਦਮ ਹੀ ਗਲਾਸ ਅੰਦਰ ਸੁੱਟ ਲੈਣਾ। ਤੇ ਇਹਨੂੰ ਪੀ ਕੇ ਇਹ ਵੀ ਹੈ ਕਿ ਕੰਮ ਥੋੜਾ ਜਿਹਾ ਕਰੋ ਭਾਈ, ਬਹਿਣਾ ਨਹੀਂ, ਕੰਮ ਕਰੋ। ਤੇ ਅਸੀਂ ਤਾਂ ਇਹ ਵੀ ਕਹਿੰਦੇ ਵੀ ਜੇ ਦੁਪਹਿਰ ਨੂੰ ਪੀ ਰਹੇ ਆ ਤਾਂ ਫਿਰ ਤੁਸੀਂ ਸਗੋਂ ਰੋਟੀ ਰੂਟੀ ਦਾ ਨਾ ਖਿਆਲ ਕਰੋ।
ਤੁਰੋ ਫਿਰੋ ਥੋੜਾ ਜਿਹਾ ਜੀ। ਉਹ ਦਾਤਰ ਫਟਾਇਓ।
ਗੁੱਦਾਂ ਵੱਢੀ ਦਿਓ।
ਹਾਂਜੀ।
ਆਹੋ
ਸਾਗ ਤਾਂ ਇਹਦੇ ਹੱਥ ਨੇ ਭਰਨਾ।
ਲੈ ਵੀ। ਬਹੁਤ ਸਾਰੇ ਸੱਜਣ ਬੇਲੀ ਕਹਿੰਦੇ ਸੀਗੇ ਵੀ ਸਿਆਲ ਆ ਗਏ ਆ ਤੇ ਚਣ ਜਿਹੜਾ ਆ ਉਹਦੀ ਰਸ ਪੀਣੀ ਆ। ਗਿਆਨੀ ਜੀ ਨੇ ਕਾਲ ਕਰੀ ਮੈਨੂੰ, ਕਹਿੰਦੇ ਵੀ ਕੀ ਕਰ ਰਹੇ ਆ। ਸੀਗੇ ਤਾਂ ਬਿਜ਼ੀ, ਪਰ ਹੁਣ ਅਸੀਂ ਸਮਾਂ ਕੱਢ ਲਿਆ। ਸਮਾਂ ਕੱਢ ਕੇ ਹੁਣ ਅੱਜ ਲੱਗੇ ਆ ਕੁਛ ਦੋਸਤਾਂ ਦੇ ਲਈ ਰਸ ਕੱਢਣ। ਪਰ ਇਹ ਗੰਨਾ ਆ, ਚੀਚੀ ਵਰਗਾ ਪਤਲਾ ਗੰਨਾ, ਉਹੀ ਗੰਨਾ ਜਿਹੜਾ ਤੁਸੀਂ ਬਹੁਤ ਪਸੰਦ ਕਰਦੇ ਚਣ। ਚਣ ਗੰਨੇ ਦੀ ਰਸ ਕਿੱਦਾਂ ਨਿਕਲਦੀ ਆ, ਚਣ ਗੰਨਾ ਕਿੰਨਾ ਔਖਾ ਆ ਇਹਦੀ ਰਸ ਕੱਢਣਾ। ਆਹ ਦੇਖ ਲਓ, ਭਰੀ ਲਿਆਂਦੀ ਆ, ਫੇਰ ਜਾ ਕੇ ਇਹ ਕਿਤੇ 5 7 10 ਬੰਦਿਆਂ ਦੀ ਰਸ ਨਿਕਲਣੀ ਆ। ਕਿਉਂ ਜੀ? ਹੈਂ, ਇੰਨੀ ਮਿਹਨਤ ਇਹ ਤੇ ਕਰਨੀ ਪੈਂਦੀ ਆ, ਜਾਣੀ ਇੰਨੇ ਕੁ ਗੰਨੇ ਦੇ ਵਿੱਚੋਂ ਜਾ ਕੇ ਮੈਨੂੰ ਲੱਗਦਾ ਵੀ ਗਲਾਸ ਗਲਾਸ ਸਵਾ ਗਲਾਸ ਨਿਕਲੂਗਾ। ਸੋ ਤੂੰ ਕੈਮਰੇ ਹੀ ਦੇਖ ਮਨਵੀਰ, ਕੈਮਰੇ ਹੀ ਦੇਖ ਤੂੰ, ਕੈਮਰਾ ਸਹੀ ਆ। ਸੋ ਬਈ ਕਿੱਦਾਂ ਨਿਕਲਦੀ ਆ, ਪਰ ਜਿਹੜੀ ਰਸ ਆ, ਆਲਾ ਵੀਰ ਹੁਣੀ ਆਉਣੇ ਸ਼ੁਰੂ ਹੋ ਗਏ ਆ।
ਇਹ ਆਪਣੇ ਹੀ ਲੜਕਾ।
ਹੈਂ, ਉਹ ਦੇਖੋ ਆ ਗਏ ਆ ਬੰਦੇ। ਸੋ ਰਸ ਇਹ ਕਿੱਦਾਂ ਨਿਕਲਦੀ ਆ, ਪਰ ਤੇ ਮਿਹਨਤ ਕਿੰਨੀ ਆਉਂਦੀ ਆ ਉਹ ਤੁਹਾਨੂੰ ਅੱਜ ਦਿਖਾਲਦੇ ਆ ਜਿਨ੍ਹਾਂ ਨੇ ਨਹੀਂ ਵੇਖੀ। ਕਿਉਂਕਿ ਫਰਵਰੀ ਉਹ ਸਮਾਂ ਆ ਜਦੋਂ ਆਪਾਂ ਮੇਲਾ ਲਾਉਣਾ ਆ। ਸਿਰਫ ਅਸੀਂ ਓਨੇ ਕੁ ਗੰਨੇ ਵੱਢੇ ਆ ਜਿੰਨੇ ਕੁ ਰਸ ਲਈ ਤੁਹਾਨੂੰ ਦਿਖਾ ਸਕੀਏ, ਠੀਕ ਆ। ਬੀਜਣਾ ਵੀ ਸਿਖਾਵਾਂਗੇ, ਸਾਰਾ ਕੁਝ ਕਰਾਂਗੇ, ਪਰ ਫਰਵਰੀ ਯਾਦ ਰੱਖਿਓ ਆਪਾਂ ਮੇਲਾ, ਰੱਬ ਸੁੱਖ ਰੱਖੇ, ਤੁਹਾਡੀਆਂ ਦੁਆਵਾਂ ਦੇ ਨਾਲ ਪ੍ਰਮਾਤਮਾ ਜ਼ਰੂਰ ਲਵਾਊਗਾ, ਠੀਕ ਆ ਜੀ। ਸੋ ਆਜੋ ਆਪਾਂ ਤੁਹਾਨੂੰ ਦਿਖਾਲਦੇ ਆ।
ਆਪਣੇ ਕਿਸਾਨ ਵੀਰੋ, ਆ ਤੁਸੀਂ ਜਿਹੜਾ ਦੇਖ ਰਹੇ ਆ, ਆ ਮੇਰੇ ਕੋਲ ਚਣ ਗੰਨਾ ਫੜਿਆ ਆ। ਇਹਦੇ ਨਾਲ ਦੇ ਗੰਨੇ ਆ ਮੈਂ ਛਿੱਲ ਛਿੱਲ ਕੇ ਆ ਦੇਖੋ ਇੱਥੇ ਰੱਖੇ ਆ। ਮੇਰੇ ਨਾਲ ਉਹ ਭਤੀਜਾ ਮੇਰਾ ਲੱਗਾ ਸੀਗਾ। ਆ ਗੰਨੇ ਜਿਹੜੇ ਚਣ ਦੇ ਆ ਛਿੱਲ ਕੇ ਤਿਆਰ ਆ, ਇਹਦੀ ਆਪਾਂ ਹੁਣ ਇਹਦਾ ਜੂਸ ਕੱਢਣਾ, ਰਸ। ਔਰ ਆ ਜਿੰਨੇ ਵੀ ਆਪਣੇ ਕੋਲ ਮੇਰੇ ਮਿੱਤਰ ਦੋਸਤ ਕੈਮਰੇ ਵਾਲੇ ਵੀਰ ਆਏ, ਇਹਨਾਂ ਨੂੰ ਅੱਜ ਆਪਾਂ ਰਸ ਕੱਢ ਕੇ, ਜੂਸ ਕੱਢ ਕੇ ਪਿਲਾਉਣਾ ਆ। ਅਸਲ 'ਚ ਕਈ ਕਿਸਾਨ ਵੀਰ ਕਹਿ ਦਿੰਦੇ ਆ ਕਿ ਇਹ ਚਾਣ ਗੰਨਾ ਜਿਹੜਾ ਆ, ਇਹ ਤਾਂ ਇਹ ਤੇ ਮਿਹਨਤ ਬਹੁਤ ਆਉਂਦੀ ਆ, ਇਹਨੂੰ ਜਾਣੀ ਕਿ ਟਾਈਮ ਬਹੁਤ ਲੱਗਦਾ। ਇਹ ਗੱਲ ਵਾਕਿਆ ਹੀ ਦਰੁਸਤ ਆ। ਆਹ ਦੇਖੋ, ਸਾਨੂੰ ਅੱਧਾ ਘੰਟਾ ਇਹਨਾਂ ਗੰਨਿਆਂ ਨੂੰ ਛਿਲਦਿਆਂ ਨੂੰ ਹੋ ਗਿਆ, ਦੋ ਜਾਣਿਆਂ ਨੂੰ, ਤੇ ਅੱਧੇ ਘੰਟੇ ਵਿੱਚ ਅਸੀਂ ਆ ਛਿੱਲੇ ਆ। ਔਰ ਵਾਕਿਆ ਹੀ ਟਾਈਮ ਤਾਂ ਹੈਗਾ ਲੱਗਦਾ, ਕਿਉਂਕਿ ਜੇ ਆਪਾਂ ਕਿਸੇ ਚੀਜ਼ ਤੋਂ ਫਾਇਦਾ ਲੈਣਾ ਫਿਰ ਆਪਾਂ ਨੂੰ ਟਾਈਮ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਟਾਈਮ ਤਾਂ ਖਰਾਬ ਹੋਣਾ ਥੋੜ੍ਹਾ ਬਹੁਤ, ਤੇ ਜਿੰਨਾ ਇਹਦਾ ਜੂਸ ਪੌਸ਼ਟਿਕ ਆ ਸਿਹਤ ਲਈ, ਲਿਵਰ ਵਾਸਤੇ ਜਾਂ ਪੀਲੀਆ ਵਗੈਰਾ ਜੋ ਹੋ ਜਾਂਦਾ ਉਹਦੇ ਵਾਸਤੇ, ਫਿਰ ਆਪਾਂ ਨੂੰ ਟਾਈਮ ਟੂਮ ਨਹੀਂ ਦੇਖਣਾ ਪੈਣਾ, ਫਿਰ ਆਪਾਂ ਨੂੰ ਇਸ ਗੰਨੇ ਦਾ ਹੀ ਜੂਸ ਪੀਣਾ ਪੈਣਾ ਜੇ ਆਪਾਂ ਕੋਈ ਫਾਇਦਾ ਲੈਣਾ।
ਅੱਛਾ, ਜਾਣੀ ਕਿ ਇਹਨੂੰ ਛਿੱਲਣ ਨੂੰ ਵੀ ਕਾਫੀ ਮਿਹਨਤ ਆਉਂਦੀ ਆ, ਹੈ?
ਹਾਂਜੀ ਹਾਂਜੀ ਹਾਂਜੀ।
ਮਿਹਨਤ ਹੀ ਬਹੁਤ ਆਉਂਦੀ ਆ ਯਾਰ ਇਹ 'ਚ।
ਇਹ ਅਸਲ 'ਚ ਗੋਲਡੀ ਵੀਰੇ ਜੀ, ਇਹ ਜ਼ਿਮੀਂਦਾਰ ਭੱਜੇ ਹੀ ਤਾਂ ਆ ਇਸ ਗੰਨੇ ਤੋਂ, ਇਹਨੂੰ ਛੱਡਿਆ ਹੀ ਤਾਂ ਆ ਜ਼ਿਮੀਂਦਾਰਾਂ ਨੇ, ਕਿਉਂਕਿ ਇੱਕ ਤਾਂ ਇਹਦਾ ਝਾੜ ਘੱਟ ਆ, ਬਾਕੀ ਇਹਨੂੰ ਛਿੱਲ ਛਲਾਈਏ ਤੇ ਇਹਦਾ ਟਾਈਮ ਬਹੁਤ ਖਰਾਬ ਹੁੰਦਾ।
ਅੱਛਾ। ਹੂੰ
ਤੇ ਅੱਜ ਕੱਲ੍ਹ ਤੈਨੂੰ ਪਤਾ ਹੀ ਆ ਵੀ ਜ਼ਿਮੀਂਦਾਰ ਚਾਹੁੰਦੇ ਆ ਵੀ ਝੱਟ ਝੱਟ ਕੰਮ ਤੇ ਫੱਟ ਹੋ ਜਵੇ ਕੰਮ, ਇਸ ਕਰਕੇ ਜ਼ਿਮੀਂਦਾਰਾਂ ਨੇ ਇਹ ਗੰਨਾ ਘਟਾ ਦਿੱਤਾ ਸੀ।
ਹੂੰ
ਪਰ ਆਪਾਂ ਇਹਨੂੰ ਹੌਲੀ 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 ਸਾਰੇ ਪੰਜਾਬ ਦੇ ਵਿੱਚ ਫੇਰ ਜਾਣੀ ਕਿ ਇਸ ਗੰਨੇ ਨੂੰ ਰਿਲੀਜ਼ ਕਰ ਦਿੱਤਾ। ਇਹ ਚਣ ਗੰਨੇ ਦੀ ਹੁਣ ਤੁਹਾਨੂੰ ਆਪਾਂ ਅਗਲੀ ਗੱਲ ਸੁਣਾਉਂਦੇ ਆ ਜੀ, ਕਿਉਂਕਿ ਗੰਨਾ ਤਾਂ ਆਪਾਂ ਚਲੋ ਬੀਜ ਲਿਆ, ਪੈਦਾ ਕਰ ਲਿਆ, ਛਿੱਲ ਵੀ ਲਿਆ, ਫਿਰ ਆਪਾਂ ਇਹਦੀ ਜਦੋਂ ਜੂਸ ਕੱਢਣਾ, ਇਹਦਾ ਰਸ ਕੱਢਣੀ ਆ, ਇਹ ਆਪਾਂ ਨੂੰ ਰਸ ਜਿਹੜੀ ਆ ਆਮ ਜਿਹੜੀਆਂ ਰੇਹੜੀਆਂ ਵਾਲੇ ਜਿਹੜੇ ਜੂਸ ਕੱਢਦੇ ਆ, ਜਿੱਥੋਂ ਆਪਾਂ ਵੈਸੇ ਬਾਜ਼ਾਰੋਂ ਲੈ ਕੇ ਪੀਂਦੇ ਆ, ਉਹਨਾਂ ਕੋਲ ਜੇ ਆਪਾਂ ਲੈ ਗਏ ਵੀ ਭਾਈ ਸਾਨੂੰ ਆ ਤੁਸੀਂ 10 ਰੁਪਈਏ 20 ਰੁਪਈਏ ਲੈ ਲਓ, ਸਾਨੂੰ ਇਹਦਾ ਜੂਸ ਕੱਢ ਦਿਓ, ਉਹ ਅਸਲ 'ਚ ਛੇਤੀ ਬਹੁਤੇ ਖੁਸ਼ ਹੋ ਕੇ ਇਹਦਾ ਰਸ ਨਹੀਂ ਕੱਢਦੇ, ਕਿਉਂਕਿ ਇਹਦੇ ਉੱਤੇ ਟਾਈਮ ਵੀ ਲੱਗਦਾ ਆ। ਉਹਨਾਂ ਨੇ ਕਹਿਣਾ ਜੀ ਸਾਡਾ ਤੇਲ ਜ਼ਿਆਦਾ ਫੂਕ ਹੋਣਾ ਇੱਦਾਂ। ਇਹਦੇ ਵਾਸਤੇ ਫਿਰ ਆਪਾਂ ਨੂੰ ਜਾਂ ਤਾਂ ਆਪਣਾ ਵੇਲਣਾ ਛੋਟਾ ਜਿਹੜਾ ਕਿ ਹੱਥ ਨਾਲ ਗੇੜਨ ਵਾਲਾ ਉਹ ਹੋਣਾ ਚਾਹੀਦਾ, ਜਾਂ ਫਿਰ ਆਪਣਾ ਕਿਸੇ ਯਾਰ ਦੋਸਤ ਦਾ, ਕੋਈ ਆਪਣੇ ਆਮ ਗੁਆਂਢੀ ਦਾ ਆਮ ਵੇਲਣੇ ਹੈਗੇ ਆ, ਉੱਥੋਂ ਫਿਰ ਇਹਦਾ ਜੂਸ ਆਪਾਂ ਨੂੰ ਕਢਾਉਣਾ ਪੈਣਾ, ਜਾਂ ਫਿਰ ਵੱਡਾ ਵੇਲਣਾ ਜਿੱਦਾਂ ਆਮ ਜਿਹਦੇ ਤੋਂ ਆਪਾਂ ਆਹ ਤੁਹਾਡੇ ਸਾਹਮਣੇ ਹੁਣ ਅਸੀਂ ਉਹ ਤੋਂ ਜੂਸ ਕੱਢਣ ਲੱਗੇ ਹਾਂ, ਤੁਹਾਨੂੰ ਕੱਢ ਕੇ ਦਿਖਾਲਦੇ ਹਾਂ।
ਹੂੰ ਠੀਕ ਆ। ਤੇ ਜਾਂ ਫਿਰ ਵੱਡਾ ਹੋਵੇ ਹਨਾ, ਆਪਾਂ ਲੱਗੇ ਕੱਢਣ ਜਦੋਂ। ਅੱਛਾ। ਹੂੰ
ਇਹ ਫਿਰ ਉਹਦੇ ਤੋਂ ਆਪਾਂ ਨੂੰ ਇਹਦਾ ਜੂਸ ਕੱਢ ਕੇ ਪੀਣਾ ਪੈਣਾ, ਕਿਉਂਕਿ ਫਿਰ ਇਹ ਗੱਲ ਉੱਥੇ ਹੀ ਆ ਜਾਣੀ ਆ ਕਿ ਜਦੋਂ ਆਪਣੀ ਸਿਹਤ ਲਈ ਇਹ ਸਾਰਾ ਕੁਝ ਗੁਣਕਾਰੀ ਆ ਤਾਂ ਫਿਰ ਆਪਾਂ ਨੂੰ ਥੋੜ੍ਹਾ ਬਹੁਤ ਉਦਮ ਤਾਂ ਜ਼ਰੂਰ ਕਰਨਾ ਪਊ।
ਚਾਚਾ ਜੀ ਦੇ ਥੋੜ੍ਹੇ ਜਿਹੇ ਗੋਡੇ ਦੁਖਦੇ ਆ ਤਾਂ ਉਹ ਜਾ ਕੇ ਬਹਿ ਗਏ ਆ, ਗੋਡੇ ਠੀਕ ਕਰਨੇ ਹੁਣ ਅੱਜ ਚਾਪ ਚਣ ਪਲਾ ਕੇ ਆਪਾਂ ਹੈ।
ਹਾਂਜੀ,
ਹਾਂ ਗਿਆਨੀ ਜੀ, ਸੱਚੀ ਗੋਡਿਆਂ ਨੂੰ ਫਰਕ ਪੈ ਜਾਂਦਾ ਇਹਨਾਂ ਸਿਹਤ ਨੂੰ?
ਮੈਂ ਕਿਹਾ ਜੇ ਆਪਾਂ ਤਾਂ ਇੱਕ ਵਾਰੀ ਚੂਪ ਕੇ ਤਾਂ ਦੇਖੋ, ਜੇ ਆਪਾਂ ਨਾ ਇੱਕ ਰਸ ਪੀਣੀ ਆ ਹੋਰ ਗੱਲ ਆ ਜੀ।
ਹਾਂ। ਹੂੰ
ਜੇ ਕਿਤੇ ਨਾ ਦੋ ਗੰਨੇ ਆਪਾਂ ਰੋਜ਼ ਚੂਪਦੇ ਆਂ ਜੀ, 2 ਮਹੀਨੇ ਚੂਪ ਜਾਓ ਜੀ, ਤੁਹਾਨੂੰ ਹਫ਼ਤੇ 'ਚ ਹੀ ਪਤਾ ਲੱਗਣ ਲੱਗ ਪੈਣਾ ਜੀ।
ਹੂੰ ਹੂੰ ਓਏ
ਹਾਂਜੀ, ਘੱਟੋ ਘੱਟ 2 ਮਹੀਨੇ ਤਾਂ ਚੂਪ ਇਹਨੂੰ ਜੀ, ਦੋ ਗੰਨੇ, ਤੁਹਾਨੂੰ ਹਫ਼ਤੇ 'ਚ ਪਤਾ ਲੱਗ ਜਾਣਾ ਵੀ ਕੀ ਚੀਜ਼ ਆ ਇਹ ਜੀ।
ਹਾਂ, ਓਏ
ਹਾਂਜੀ
ਮੈਂ ਤਾਂ ਐਵੇਂ ਕਹਾਂ, ਮੈਂ ਚੁੱਪੇ ਆ ਪਿਛਲੇ ਸਾਲ, ਮੈਨੂੰ ਪਤਾ ਆ, ਐਤਕੀ ਫੇਰ ਚੁੱਪਾਂਗੇ।
ਹਾਂਜੀ ਹਾਂਜੀ ਹਾਂਜੀ, ਬਹੁਤ ਹੀ ਵਧੀਆ ਚੀਜ਼ ਆ ਜੀ।
ਤੇ ਖੇਤ 'ਚ ਕੋਈ ਨੁਕਸਾਨ ਤਾਂ ਨਹੀਂ ਜਥੇਦਾਰ ਜੀ ਇਹਦਾ ਕੋਈ ਜਾਨਵਰ ਕਰਦੇ?
ਇਹਨੂੰ ਜਿੱਦਾਂ ਜੀ ਨਹੀਂ, ਇਹਨੂੰ ਨਹੀਂ ਕਰਦੇ, ਇਹਨੂੰ ਇੱਕ ਤਾਂ ਸੂਰ ਨਹੀਂ ਪੈਂਦਾ ਜੀ, ਇਹਨੂੰ ਸੂਰ ਨਹੀਂ ਪੈਂਦਾ, ਦੂਜੇ ਨੰਬਰ ਤੇ ਚੂਹਾ ਨਹੀਂ ਪੈਂਦਾ ਜੀ।
ਅੱਛਾ ਜੀ। ਅੱਛਾ, ਚੂਹਾ ਵੀ ਨਹੀਂ।
ਚੂਹਾ ਉੱਥੇ ਪਊਗਾ ਜਿੱਥੇ ਆਪਾਂ ਹੁਣ ਮੂਸਲ ਬੰਨਿਆ ਹੋਇਆ ਜੀ, ਇੱਥੇ ਘੁੱਟ ਕੇ ਉਹ ਆਪਣੇ ਬੱਚੇ ਦੇਣ ਵਾਸਤੇ ਆਲਣਾ ਬਣਾਊਗਾ, ਉਦੋਂ ਟੁੱਕੂਗਾ ਜੀ, ਉੱਦਾਂ ਨਹੀਂ ਇਹਨੂੰ ਖਰਾਬ ਕਰਦਾ ਜੀ।
ਅੱਛਾ ਜੀ। ਜੇ ਇਹ ਸਿੱਧਾ ਖੜਾ ਤਾਂ ਫੇਰ ਕੋਈ ਨੁਕਸਾਨ?
ਹਾਂਜੀ, ਡਿੱਗੇ ਨੂੰ ਵੀ ਨਹੀਂ ਕਰਦਾ, ਜੇ ਬੱਚਾ ਮੂਸਲ ਬੱਧਾ ਹੋਇਆ ਜੀ, ਫਿਰ ਬੱਚੇ ਬਣਾਉਣ ਵਿੱਚ ਆਲਣਾ ਪਾਊਗਾ, ਫਿਰ ਟੁੱਕੂਗਾ, ਉੱਦਾਂ ਨਹੀਂ ਟੁੱਕਦਾ ਇਹਨੂੰ ਜੀ।
ਅੱਛਾ।
ਚੂਹਾ ਉੱਦਾਂ ਨੁਕਸਾਨ ਨਹੀਂ ਕਰਦਾ ਜੀ, ਨਾ ਸੂਰ ਕਰਦਾ, ਸੂਰ ਵੀ ਨਹੀਂ ਟੱਚ ਕਰਦਾ ਇਹਨੂੰ ਜੀ।
ਹੂੰ ਹੂੰ ਬਾਕੀ ਸਿਹਤ ਨੂੰ ਭਾਈ ਇਹ ਦੇਸੀ ਚੀਜ਼ ਆ।
ਹਾਂਜੀ
ਗੱਲ ਆ ਕਿ ਦੇਸੀ ਚੀਜ਼ ਆ, ਦੇਸੀ ਚੀਜ਼ਾਂ ਨਾਲ ਜੁੜੇ ਰਹੋ, ਦੇਸੀ ਚੀਜ਼ਾਂ ਨਾ ਛੱਡੋ, ਖਾਂਦੇ ਰਹੋ, ਇਹਨਾਂ ਦਾ ਸੇਵਨ ਕਰਦੇ ਰਹੋ, ਦੇਸੀ ਚੀਜ਼ ਆ।
ਹਾਂਜੀ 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 ਹਾਂਜੀ, ਕੱਢੋ ਚਲੋ ਜੀ।
ਤੇ ਅੱਛਾ, ਰਸ ਫਿਰ ਆਪਾਂ ਕੱਢੀਏ? ਆ ਜਾਓ ਯਾਰ, ਰਸ ਕੱਢ ਲਈਏ।
ਜੇ ਰੋਜ਼ ਨਹੀਂ ਪੀ ਸਕਦੇ 15 ਦਿਨ ਹੀ ਪੀ ਲਓ, ਜੇ 15 ਦਿਨ ਨਹੀਂ ਪੀਣੀ ਹਫ਼ਤੇ ਬਾਅਦ ਪੀ ਲਓ ਜੀ।
ਹੂੰ ਪਰ ਇੱਕ ਗੱਲ ਰਸ ਦੀ ਨਾਲ ਇਹ ਵੀ ਦੱਸ ਦਿਓ, ਵਾਰਨਿੰਗ ਆ ਇਹ ਸਾਡੀ ਵੀ ਇਹ ਰਸ ਪੀ ਕੇ ਬਹਿ ਨਹੀਂ ਹੋਣਾ, ਮਿਹਨਤ ਕਰਨੀ ਪੈਣੀ, ਕਿਉਂਕਿ ਇਹ ਹੈਵੀ ਚੀਜ਼ ਆ, ਸਮਝ ਲਓ।
ਹਾਂਜੀ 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 ਹਾਂਜੀ। ਇਹ ਸਟਾਰਟਿੰਗ ਵੀ ਥੋੜੀ ਚੀਜ਼ ਤੋਂ ਹੋਣੀ, ਪਾਈ ਅੱਗ ਤੋਂ ਕਰੋ ਇਹ ਜੀ।
ਹੂੰ
ਪਹਿਲੇ ਇੱਕ ਗਲਾਸੀ ਪੀਵੋ, ਫਿਰ ਹੌਲੀ ਹੌਲੀ ਵਧਾ ਲਓ ਇਹ ਜੀ।
ਬਿਲਕੁਲ ਬਿਲਕੁਲ, ਕਿਉਂਕਿ ਇਹ ਤੁਸੀਂ ਕਹੋਗੇ
ਹਾਂਜੀ, ਤੇ ਇੱਕ ਜਿਹੜਾ ਵੀਰਾਂ ਨੇ ਇੱਕ ਹੋਰ ਬੇਨਤੀ ਕਰ ਦਵਾਂ, ਜਿਹੜੇ ਕਹਿੰਦੇ ਸਾਡੇ ਰਸ ਪੀਣ ਨਾਲ ਗੈਸ ਬਣ ਜਾਂਦੀ ਹੈ ਜੀ, ਗੈਸ ਨਹੀਂ, ਕਈ ਕਹਿੰਦੇ ਰਸ ਪੀਣ ਨਾਲ ਗੈਸ ਬਣ ਗਈ ਜੀ, ਇਹ ਪੀ ਕੇ ਦੇਖੋ ਇਹਨਾਂ ਗੈਸ ਹੀ ਨਹੀਂ ਬਣਨੀ ਜੀ।
ਹਾਂ ਹਾਂ ਹੂੰ
ਦੇਖ ਲਓ ਜੀ ਕਿਹੋ ਜਿਹੀ ਚੀਜ਼ ਹੈ ਇਹ ਜੀ।
ਨਹੀਂ, ਉਹਨਾਂ ਦੇ ਬਾਜ਼ਾਰੂ ਰਸ ਪੀਣ ਨਾਲ ਬਣਦੀ ਹੋਊਗੀ, ਆਮ ਰਸਾਂ ਥੋੜੀ।
ਹਾਂਜੀ, ਜਿਹੜੇ ਕਹਿੰਦੇ ਅਸੀਂ ਮੈਂ ਆਮ ਇੱਥੇ ਵੀ ਆਉਂਦੇ ਜੀ ਸਾਡੇ ਜੀ ਗੈਸ ਬਣਦੀ ਆ ਵੀ ਰਸ ਪੀਣ ਨਾਲ ਗੈਸ ਬਣਦੀ ਆ, ਕਹਿੰਦੇ ਰਸ ਪੀ ਲਓ, ਕਹਿੰਦੇ ਨਾ ਗੈਸ ਬਣਦੀ।
ਨਹੀਂ, ਆਪਣੇ ਪੀ ਕੇ ਕਦੇ ਬਣੀ ਕਿਸੇ ਦੇ?
ਹਾਂਜੀ, ਨਹੀਂ ਜੀ, ਕਿਸੇ ਦੇ ਨਹੀਂ ਬਣਦੀ, ਬਣਦੀ ਨਹੀਂ ਇਹਨਾਂ ਜੀ।
ਐਵੇਂ ਨਹੀਂ, ਕਿਸੇ ਵੀ ਗੰਨੇ ਨਾਲ ਨਹੀਂ ਬਣਨੀ ਸਾਡੇ ਨਾਲ।
ਹਾਂਜੀ, ਨਹੀਂ ਬਣਦੀ ਜੀ, ਕਿਉਂ ਇੱਕ ਤਾਜ਼ਾ ਗੰਨਾ ਹੁੰਦਾ ਜੀ।
ਉਹ ਨਹੀਂ, ਤਾਜ਼ਾ ਗੰਨਾ ਹੁੰਦਾ, ਉਹਦੇ ਹੋਰ ਵੀ ਕਈ ਕਾਰਨ ਹੈ, ਚਲੋ ਹੁਣ ਮੈਂ ਵੀਡੀਓ 'ਚ ਨਹੀਂ ਦੱਸੀਏ।
ਹਾਂਜੀ ਹਾਂਜੀ ਹਾਂਜੀ, ਉਹ 'ਚ ਨਹੀਂ ਦੱਸਣੇ ਜੀ। ਹਨ ਹਾਂਜੀ
ਉਹ ਭਾਈ ਬਾਜ਼ਾਰਾਂ ਦੀਆਂ ਰਸਾਂ ਤੋਂ ਥੋੜਾ ਬਚੋ, ਸਾਫ਼ ਜਿੱਥੇ ਕਿਸਾਨ ਦਾ ਉਗਾਇਆ ਤਾਜ਼ਾ ਗੰਨਾ ਉੱਥੋਂ ਹੀ ਰਸ ਪੀਆ ਕਰੋ, ਵੇਲਣੇ ਵਾਲਿਆਂ ਤੋਂ ਵੀ।
ਹਾਂਜੀ,
ਤੇ ਆ ਹੁਣ ਚਲੋ ਆ ਜਾਓ ਆਪਾਂ ਰਸ ਕੱਢੀਏ ਪਹਿਲਾਂ ਹਨਾ। ਇਹ ਰਸ ਤੁਹਾਨੂੰ ਮੈਂ ਵਾਰਨਿੰਗ ਜਾਨੀ ਤਾਂ ਮੈਂ ਮਜ਼ਾਕ ਕਰ ਰਿਹਾ, ਮਤਲਬ ਸਾਡੀ ਚਲੋ ਇੱਕ ਗੱਲ ਇਹ ਆ ਵੀ ਇਹ ਜੇ ਰਸ ਪੀਣੀ ਆ ਤਾਂ ਫਿਰ ਭਾਈ ਕੰਮ 'ਚ ਜੁਟਣਾ ਪੈਣਾ, ਕੋਈ ਸੈਰ ਵਗੈਰਾ, ਕੋਈ ਐਕਸਰਸਾਈਜ਼ ਜਾਂ ਕੋਈ ਇਦਾਂ ਘਰ ਦਾ ਕੰਮ ਕੋਈ ਲੱਗੇ ਰਹੋ। ਜੇ ਆਪਾਂ ਕਹੀਏ ਵੀ ਆਪਾਂ ਚੁੱਪ ਕਰਕੇ ਬੈਠਣਾ, ਫੇਰ ਨਹੀਂ ਇਹ ਰਸ ਜਿਹੜੀ ਹੈਗੀ ਪੀਣ ਦਾ ਲੋੜ, ਠੀਕ ਆ, ਕਿਉਂਕਿ ਇਹ ਤਾਕਤਵਰ ਚੀਜ਼ ਆ ਭਾਈ, ਹਨਾ।
ਮੈਨੂੰ ਵੀ ਸਟਾਰਟ ਕਰ,
ਤੇ ਹੁਣ ਆਪਾਂ ਕਰਾਂਗੇ ਜੀ ਰਸ ਕੱਢਾਂਗੇ, ਥੋੜਾ ਜਿਹਾ ਇਹਨੂੰ ਸਾਫ਼ ਕੀਤਾ ਕਰ ਲਿਆ ਮਨਵੀਰ, ਇਹਨੂੰ ਕਰੀ ਮਾੜਾ ਜਿਹਾ ਸਾਫ਼।
ਧੋ ਲਈਏ ਮਾੜਾ ਮਾੜਾ। ਹਾਂ, ਲੱਗਾ ਜੀ, ਕਰਨ ਲੱਗਾ, ਕੱਪੜਾ ਲਿਆ ਮੈਨੂੰ ਸਾਫ ਜਿਹਾ, ਚੱਲ ਟੋਕ ਨਹੀਂ ਕਰ ਦਿੰਦਾ।
ਲਓ ਜੀ, ਵਾਹ, ਸਾਫ਼ ਕਰਨਾ ਪੈਂਦੇ ਆ ਜੀ ਵੇਲਣੇ, ਰਸ ਐਵੇਂ ਨਹੀਂ ਮਿਲ ਜਾਂਦੀ, ਕਿਉਂ ਜੀ, ਹਨਾ, ਵੇਲਣੇ ਸਾਫ਼ ਕਰਨੇ।
ਇਹ ਤਾਂ ਗੱਲ ਸਹੀ ਗੱਲ, ਸਹੀ ਮਿਹਨਤ ਕਰਾਂਗੇ ਤਾਂ ਫੇਰ ਹੀ ਹੈ।
ਬਿਲਕੁਲ ਬਿਲਕੁਲ, ਆਹ ਦੇਖ ਲਓ
ਇੱਧਰੋਂ ਕਰ ਰਹੇ ਹਾਂ ਜੀ।
ਹਾਂ, ਲਓ ਜੀ, ਇੰਨੀ ਮਿਹਨਤ ਕਰਨੀ ਪੈਂਦੀ ਆ, ਫੇਰ ਜਾ ਕੇ ਇਹ ਚੀਜ਼ ਪ੍ਰਾਪਤ ਹੋਣੀ ਆ। ਤੇ ਸੌਖਾ ਵੈਸੇ ਮੇਰੇ ਖਿਆਲ ਨਾਲ ਇਹੀ ਆ ਵੀ ਜਿਹੜਾ ਚੁੱਪ ਕਰਕੇ ਗੰਨੇ ਹੀ ਚੂਪ ਲਓ, ਨਾਲੇ ਦੰਦਾਂ ਦੀ ਐਕਸਰਸਾਈਜ਼, ਕਿਉਂ ਕਹਿੰਦੇ ਜੀ, ਹਨਾ?
ਹਾਂਜੀ ਹਾਂਜੀ, ਬਿਲਕੁਲ ਜੀ।
ਨਾਲੇ ਗੰਨਾ ਦੰਦਾਂ ਦੀ ਐਕਸਰਸਾਈਜ਼ ਬਹੁਤ ਵਧੀਆ ਹੋ ਜਾਂਦੀ ਆ। ਰਸ ਪੀਣ ਨਾਲੋਂ ਵੀ ਜ਼ਿਆਦਾ ਵਧੀਆ ਚੀਜ਼ ਮੇਰੇ ਖਿਆਲ ਨਾਲ ਉਹ ਆ। ਲਓ ਜੀ, ਬਹੁਤ ਵਧੀਆ ਤਰੀਕੇ ਨਾਲ ਘੋਲ ਬਣ ਗਿਆ ਪਿਆ ਤੇ ਹੁਣ ਕੱਢਾਂਗੇ ਰਸ। ਲਓ ਬਈ ਸੱਜਣੋ, ਹੋ ਗਈ ਸ਼ੁਰੂਆਤ
ਰੱਖ ਰੱਖ, ਕਰਦੇ ਕਰਦੇ, ਲੈ ਲੈ ਲੈ, ਕਰਦੇ ਕਰਦੇ।
ਐਸ ਸੀਜ਼ਨ ਦੇ ਰਸ ਦੀ। ਹਾਂ,
ਦੇਸੀ ਗੰਨੇ ਰਸ ਦੇਖੋ ਜੀ।
ਇਹਦੇ ਵਿੱਚ ਕੋਈ ਨਮਕ ਨੂੰ ਪਾ ਲਾ ਮਾੜਾ ਜਿਹਾ।
ਲੈ ਓਏ।
ਨਹੀਂ, ਉੱਦਾਂ ਪੀਣੀ ਚਾਹੀਦੀ ਜੀ।
ਨਹੀਂ ਨਹੀਂ,
ਅੱਛਾ, ਨਹੀਂ ਲੋੜ।
ਹਾਂਜੀ,
ਨਾ ਨਮਕ ਪਾਉਣਾ ਆ,
ਅੱਛਾ,
ਹੋਰ ਕੁਛ ਨਹੀਂ ਜਿੱਦਾਂ
ਨਾ ਕੋਈ ਨਮਕ ਪਾਉਣਾ ਆਪਾਂ, ਤੇ ਨਾ ਆਪਾਂ ਇਹਦੇ ਵਿੱਚ ਕੁਝ ਹੋਰ ਪਾਉਣਾ, ਠੀਕ ਆ?
ਇਹਦੇ ਵਿੱਚ ਪਾਉਣਾ ਫਿਰ ਨਿੰਬੂ ਵਗੈਰਾ ਕੁਛ ਨਹੀਂ?
ਕੁਛ ਨਹੀਂ ਜੀ, ਇਹ ਕੁਦਰਤੀ ਹੀ ਜੋ ਕੁਛ
ਇਹ ਉੱਦਾਂ ਪੀਣੀ ਚਾਹੀਦੀ ਹੈ ਜੀ। ਹਾਂ
ਅੱਛਾ, ਠੀਕ ਹੈ,
ਹੈਗਾ ਆਪਾਂ ਨੂੰ ਪੀਣੀ ਚਾਹੀਦੀ ਆ। ਤੇ ਗਿਆਨੀ ਜੀ, ਪੁਣੀਏ ਫਿਰ।
ਹਾਂਜੀ,
ਪਾਓ ਫਿਰ ਜਾ ਕੇ।
ਲਓ ਜੀ, ਏਦਾਂ ਹੁਣ ਤੁਸੀਂ ਪੁਣ ਲਓ।
ਉਹ ਟੇਢੀ ਰੱਖੋ ਮਾੜੇ ਜੀ, ਰਸ ਪਾਉਣ ਹੋ ਜੂਗੀ।
ਤੇ ਮਨਵੀਰ ਦੇਖੀ।
ਮਾੜੇ ਮਾੜੇ ਹਿਲਾਈ ਚੱਲੋ
ਲੈ ਫੜਾ
ਟੇਢੀ ਕਰਕੇ ਜੀ।
ਭਾਈ, ਚੱਲ ਤੂੰ
ਲਓ ਜੀ, ਧੁੱਪ 'ਚ ਬੈਠ ਕੇ ਤਾਜ਼ਾ ਗੰਨੇ ਦੀ ਤਾਜ਼ਾ ਰਸ, ਉਹ ਵੀ ਚਣ ਦੀ ਰਸ ਹੈ ਭਾਜੀ।
ਸਹੀ ਗੱਲ ਹੈ, ਮਜ਼ਾ ਹੀ ਵੱਖਰਾ।
ਓਏ ਹੋਏ, ਨਹੀਂ ਬਾਈ ਜੀ, ਸੁਰਗ ਹੀ ਆ ਜੀ।
ਸਵਰਗ ਹੀ ਸਵਰਗ।
ਹੈਂ, ਹੋਰ ਸੁਰਗ ਕਿਹਨੂੰ ਕਹਿੰਦੇ ਆ?
ਚੱਲ ਬਾਬਾ ਬਾਬਾ,
ਬਾਜੀ ਬਾਬਾ ਨਹੀਂ, ਹੋ ਹੀ ਨਹੀਂ ਸਕਦਾ ਸਰ, ਹੋ ਹੀ ਨਹੀਂ ਸਕਦਾ।
ਇਹ ਰੇਹੜੀਆਂ ਰੇਹੜੀਆਂ ਤੋਂ ਨਹੀਂ ਇਹ ਮਜ਼ਾ ਮਿਲਣਾ।
ਉਹ ਜਿੰਨੇ ਮਰਜ਼ੀ ਨਿੰਬੂ ਪੂਤਨੇ ਪਾ ਲੈਣ, ਇਹ ਨਹੀਂ ਹੋ ਸਕਦਾ।
ਤਾਜ਼ੇ ਗੰਨੇ, ਤਾਜ਼ੀ ਰਸ।
ਹਾਂ,
ਬਹਿ ਕੇ ਪੀਓ ਫਿਰ।
ਹਾਂਜੀ,
ਲਓ ਬਈ, ਆ ਜਾਓ ਸਾਰੇ ਜਣੇ।
ਇਹ ਤਾਂ ਉੱਤੇ ਤੱਕ ਭਰ ਜਾਣੀ ਜੇ ਪਹਿਲਾਂ ਥੋੜੇ ਜਿਹੇ ਹੋਰ ਹੁੰਦੇ।
ਬਹੁਤ ਬਹੁਤ।
ਲਓ ਜੀ ਸੱਜਣ ਬੇਲੀ ਜਿਹੜੇ ਹੁਣ ਆਈ ਜਾਂਦੇ ਆ ਉਹ ਪੀ ਜਾਣਗੇ, ਤੇ ਜਿਹੜੇ ਹੁਣ ਰਹਿ ਗਏ ਉਹ ਫਿਰ ਹੁਣ ਰਹਿ ਗਏ ਉਹਨਾਂ ਨੂੰ ਫੇਸ ਹੀ।
ਉਹ ਫੇਰ ਕੱਢ ਦਾਂਗੇ ਜੀ।
ਕਿਆ ਬਾਤ ਹੈ। ਰਸ ਵੀ ਇਹ ਦੇਖੋ ਵੀ ਐਨ ਸੰਘਣੀ ਰਸ ਹੈ।
ਚਲੋ ਜੀ, ਕਰੋ ਚੀਅਰਸ।
ਲਓ ਜੀ
ਮੈਨੂੰ ਵੀ ਚੱਕੋ,
ਚਲੋ
ਮਨਵੀਰ ਸਿਆਂ, ਸਾਡਾ ਕੈਮਰਾ ਹੋਲਡ ਕਰਨ ਲੱਗਾ ਹੀ ਲੈਣਾ, ਕੈਮਰਾ ਤਾਂ ਹੋਲਡ ਕਰ ਸਾਡਾ।
ਗੋਲਡੀ ਲਾ ਵੀ ਤੂੰ
ਚੱਲਦੀ ਆ ਵੀਡੀਓ।
ਚੱਲ ਦਿਖਾ ਲੈ, ਇੱਧਰ ਦਿਖਾ ਲੈ।
ਸੋ ਬਾਈ ਸੱਜਣੋ, ਗੱਲ ਇਹ ਆ, ਇਹਨੂੰ ਪੀਣ ਦਾ ਵੀ ਇਹੀ ਆ ਜੀ ਕਿ ਸਿਪ ਸਿਪ ਕਰਕੇ ਪੀਣਾ ਹੁੰਦਾ।
ਹੌਲੀ ਹੌਲੀ ਪੀਓ, ਚਾਹ ਵਾਂਗੂ ਪੀਓ ਜੀ।
ਤੁਸੀਂ ਕਹਿਣਾ ਕਿ ਤੁਸੀਂ ਗੱਲਾਂ ਹੀ ਨਵੀਂ ਨਵੀਆਂ ਦੱਸੀ ਜਾਂਦੇ। ਦੇਖੋ, ਸਿਪ ਸਿਪ ਕਰਕੇ ਪੀਣਾ, ਹੌਲੀ ਹੌਲੀ ਪੀਣਾ, ਨਾ ਕਿ ਆਪਾਂ ਨੂੰ ਇੱਕਦਮ ਹੀ ਗਲਾਸ ਅੰਦਰ ਸੁੱਟ ਲੈਣਾ। ਤੇ ਇਹਨੂੰ ਪੀ ਕੇ ਇਹ ਵੀ ਆ ਕਿ ਕੰਮ ਥੋੜ੍ਹਾ ਜਿਹਾ ਕਰੋ ਭਾਈ, ਬਹਿਣਾ ਨਹੀਂ, ਕੰਮ ਕਰੋ। ਤੇ ਅਸੀਂ ਤਾਂ ਇਹ ਵੀ ਕਹਿੰਦੇ ਵੀ ਜੇ ਦੁਪਹਿਰ ਨੂੰ ਪੀ ਰਹੇ ਆ ਤਾਂ ਫਿਰ ਤੁਸੀਂ ਸਗੋਂ ਰੋਟੀ ਰੂਟੀ ਦਾ ਨਾ ਖਿਆਲ ਕਰੋ, ਲੰਚ ਇਹੀ ਤੁਹਾਡਾ ਲੰਚ ਆ, ਠੀਕ ਹੈ ਜੀ।
ਤੁਰੋ ਫਿਰੋ ਥੋੜਾ ਜਿਹਾ ਜੀ।
ਤੋ ਇਹੀ ਦੁਪਹਿਰ ਦੀ ਰੋਟੀ ਆ, ਕੰਮ ਕੁਮ ਕਰੀ ਜਾਓ, ਕਿਉਂਕਿ ਇਹ ਪਚਾਉਣੀ ਵੀ ਜਿਹੜੀ ਆ ਨਾ, ਇਹ ਸਮਝ ਲਓ ਘੇ ਦਾ ਗਲਾਸ ਲੱਗੇ ਆ ਆਪਾਂ ਪੀਣ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹ ਤੋਂ ਵੀ ਜ਼ਿਆਦਾ ਜੀ।
ਹੈਂ
ਘੇ ਤਾਂ ਕੁਛ ਵੀ ਨਹੀਂ ਇਹਦੇ ਮੂਹਰੇ। ਇਹਨੇ ਇੱਕ ਇਹਦਾ ਇਹ ਫਾਇਦਾ ਜੀ, ਤੁਹਾਨੂੰ ਦੱਸ ਦਵਾਂ ਜੀ, ਜਿਹੜੀ ਰਸ ਪੀ ਰਹੇ ਆਪਾਂ ਜੀ, ਇੱਕ ਹੁੰਦਾ ਵੀ ਚੀਜ਼ ਹਾਜ਼ਮ ਕਰਨੀ ਜੀ, ਜਿੱਦਾਂ ਰੋਟੀ ਖਾਧੀ ਹਾਜ਼ਮ ਕਰਨੀ ਸਰੀਰ ਨੂੰ, ਫੇਰ ਉਹਨੇ ਤਾਕਤ ਦੇਣੀ ਜੀ ਨਾ।
ਹੁਣ ਹੂੰ ਹੂੰ
ਇਹ ਪਹਿਲਾਂ ਹੀ ਹਾਜ਼ਮ ਸਰੀਰ ਨੂੰ ਸਾਡੇ ਨੂੰ ਤਾਕਤ ਹੀ ਦੇਣੀ ਇੱਕਦਮ ਜੀ।
ਹੂੰ
ਜਾ ਕੇ ਜਿੱਦਾਂ ਇੱਕਦਮ ਕਰੰਟ
ਹਾਂਜੀ ਹਾਂਜੀ, ਕਰੰਟ ਜਿੱਦਾਂ, ਕਰੰਟ ਹੈ ਜਿੱਦਾਂ ਜੀ, ਮਤਲਬ ਇਹਨੇ ਤਾਕਤ ਹੀ ਦੇਣੀ ਸਾਡੇ ਸਰੀਰ ਨੂੰ ਜੀ।
ਹੂੰ
ਹਾਂਜੀ, ਇਹ ਪਹਿਲਾਂ ਹੀ ਹਾਜ਼ਮ ਆ।
ਹੂੰ
ਇਹਨੇ ਸਾਡੇ ਸਰੀਰ ਨੂੰ ਜਿਹੜੀ ਜਿੱਦਾਂ ਖਾਣੇ ਤੋਂ ਸਾਨੂੰ ਜਿਹੜੀ ਤਾਕਤ ਮਿਲਣੀ, ਉਹ ਤਾਕਤ ਹੀ ਦਿੰਦਾ ਇਹ ਜੀ। ਹਾਂਜੀ,
ਵਾਂਗੂ ਉਤਰਦੀ ਨਹੀਂ, ਇਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ।
ਅੱਛਾ ਜੀ।
ਲੀਵਰ ਲਈ ਬਹੁਤ ਆਰਾਮ ਬਾਣਿਆ ਜੀ, ਲੀਵਰ ਵਾਸਤੇ, ਹਰੇਕ ਚੀਜ਼ ਵਾਸਤੇ ਹੀ ਆ ਜੀ।
ਹੂੰ। ਸੋ ਬਈ ਗੱਲ ਫਿਰ ਉਹੀ ਰਿਪੀਟ ਲੱਗਾ ਮੈਂ ਕਰਨ, ਫਰਵਰੀ ਤੱਕ ਉਡੀਕ ਕਰਿਓ, ਫਰਵਰੀ ਦੇ ਵਿੱਚ ਫਿਰ ਇਸ ਗੰਨੇ ਦਾ ਬੀਜ ਵੰਡਿਆ ਜਾਊਗਾ। ਹੁਣ ਨਾ ਤੰਗ ਕਰਿਓ, ਉਹਦਾ ਕਾਰਨ ਇਹ ਆ ਹੁਣ ਇਹ ਗੰਨਾ ਹੋ ਹੀ ਨਹੀਂ ਸਕਦਾ, ਹੁਣ ਕੋਈ ਵੀ ਗੰਨਾ ਨਹੀਂ ਹੋ ਸਕਦਾ, ਇਹਨੇ ਤੇ ਕੀ ਹੋਣਾ। ਸੋ ਕੋਈ ਫਾਇਦਾ ਨਹੀਂ ਹੈ, ਬਿਜਾਈ ਦਾ ਸਮਾਂ ਨਹੀਂ ਹੈ।
ਬਿਜਾਈ ਦਾ ਸਮਾਂ ਨਹੀਂ, ਬਿਜਾਈ ਦਾ
ਸਹੀ ਸਮਾਂ ਜੋ ਗੰਨੇ ਦਾ ਜੋ ਕੁਦਰਤ ਨੇ ਦੱਸਿਆ ਉਹ ਫੱਗਣ ਮਹੀਨਾ ਆ, ਜਾਣੀ ਕਿ 15 ਫਰਵਰੀ, ਜਿਵੇਂ ਚਾਚਾ ਜੀ ਕਹਿ ਰਹੇ।
15 ਫਰਵਰੀ ਤੋਂ ਬਾਅਦ।
ਅਸੀਂ ਸਹੀ ਆ ਰਹੇ ਕੈਮਰੇ 'ਚ? ਆਹੋ, ਮੈਂ ਕਿਹਾ ਕੈਮਰੇ 'ਚ ਧਿਆਨ ਰੱਖੀ, ਰਾਸਤੇ ਨੂੰ ਹੋਰ ਪਲਾ ਦਿਆਂਗੇ।
ਤੇ ਗੱਲ ਆ ਕਿ ਇਹ ਜਿਹੜੀ ਚੀਜ਼ ਆ, ਇਹਦਾ ਧਿਆਨ ਰੱਖਿਓ।
ਤੇ ਗੋਲਡੀ ਵੀਰਾ ਜੀ, ਆਪਾਂ ਐਤਕੀ ਜਿਹੜਾ ਹੁਣ ਮੇਲਾ ਲਾਉਣਾ ਹੈ ਨਾ, ਉਹਦੇ ਵਿੱਚ ਗੰਨਾ ਤਾਂ ਚਲੋ ਆਪਾਂ ਵੰਡਦੇ ਹੀ ਆ ਮੇਲਿਆਂ ਤੇ ਵੀ, ਉੱਦਾਂ ਵੀ ਰੂਟੀਨ 'ਚ ਵੀ।
ਫਰਵਰੀ ਵਿੱਚ ਦਵੋ। ਹੂੰ ਹੂੰ ਹੂੰ
ਐਤਕੀ ਇਸ ਮੇਲੇ ਦੀ ਵਿਲੱਖਣਤਾ ਇਹ ਹੋਊਗੀ ਵੀ ਇਹਦੇ ਵਿੱਚ ਆਪਾਂ ਗੰਨੇ ਦੇ ਨਾਲ ਨਾਲ ਬਹੁਤ ਸਾਰੀਆਂ ਜਿਹੜੀਆਂ ਸਬਜ਼ੀਆਂ ਜਿਹੜੀਆਂ ਕਿ ਗਾਂਹ ਗਰਮੀਆਂ ਵਿੱਚ ਲੱਗਣੀਆਂ ਆਉਣ ਵਾਲੇ ਸੀਜ਼ਨ 'ਚ, ਉਹਦੇ ਵੀ ਬੀਜ ਤਕਰੀਬਨ ਦੇਸੀ ਸਬਜ਼ੀਆਂ ਦੇ ਬੀਜ ਜਥੇਦਾਰ ਜੀ ਫ੍ਰੀ ਵੰਡਣਗੇ।
ਹੂੰ ਹੂੰ।
ਇਹ ਬੜੀ ਖੁਸ਼ੀ ਦੀ ਗੱਲ ਹੈ।
ਵਾਹ ਜੀ ਵਾਹ। ਸੋ ਉਹਦੇ ਲਈ ਵੀ ਯਤਨ ਲਗਾਤਾਰ ਜਾਰੀ ਆ ਜੀ, ਕਰੀ ਜਾ ਰਹੇ ਆ ਜਿੰਨੇ ਕੁ ਹੋ ਸਕਦਾ।
ਔਰ ਅਸੀਂ ਬੀਜ ਜਿੱਥੋਂ ਵੀ ਸਾਨੂੰ ਮਿਲ ਰਹੇ ਆ, ਅਸੀਂ ਉਹ ਕਰ ਰਹੇ ਹਾਂ ਸੰਭਲ, ਔਰ ਉਹ ਸਾਰੇ ਆਪਾਂ ਲੋੜਵੰਦਾਂ ਨੂੰ ਦੇਵਾਂਗੇ ਜਾਣੀ ਕਿ ਮੇਲੇ ਤੇ।
ਹੂੰ। ਜ਼ਰੂਰ ਜੀ ਜ਼ਰੂਰ।
ਇਕੱਠਾ ਕਰ ਰਹੇ ਆ ਜਿੱਥੋਂ ਵੀ ਸਾਨੂੰ ਲੱਭਦਾ ਜਾਂ ਜਿੱਥੋਂ ਵੀ ਹੋ ਜਾ।
ਸੋ ਭਾਈ ਇੰਨੀ ਕੁ ਬੇਨਤੀ ਜ਼ਰੂਰ ਮੰਨ ਲਿਓ, ਫਰਵਰੀ ਤੱਕ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹਾਂ
ਕਾਰਨ ਇਹ ਆ ਕਿ ਵੀਡੀਓ ਇੱਥੇ ਹੀ ਪੈਣੀ ਆ, ਅਨਾਉਂਸਮੈਂਟ ਇੱਥੇ ਹੀ ਹੋਣੀ ਆ, ਤਰੀਕ ਇੱਥੇ ਹੀ ਦੱਸਣੀ ਆ।
ਹਾਂ, ਤਰੀਕ ਵੀ ਇੱਥੇ ਹੀ ਹੋਣੀ।
ਆਪਾਂ ਹੁਣ ਪਤਾ ਪੁੱਛਣ ਦਾ ਜਾਂ ਫੋਨ ਨੰਬਰ ਪੁੱਛਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਨਾ ਤਾਂ ਅਸੀਂ ਬੀਜ ਦੇ ਸਕਦੇ ਹਾਂ।
ਹਾਂਜੀ,
ਪਤਾ ਤਾਂ ਸਭ ਨੂੰ ਪਤਾ ਹੀ ਆ ਵੀ ਪਿੰਡ ਨਗਰ ਮਹੇੜੂ ਆ, ਇਹ ਮਹੇੜੂ ਨਕੋਦਰ ਦੇ ਨਾਲ ਆ ਜੀ।
ਮੇੜੂ ਨਕੋਦਰ ਦੇ ਲਾਗੇ।
ਇਹ ਪੁੱਛਣਾ ਵੀ ਨੰਬਰ ਦੇ ਦਿਓ ਆ, ਉਹ ਨਾ ਕਰਿਓ ਪਲੀਜ਼, ਕਿਉਂਕਿ ਉਹਨਾਂ ਦਾ ਫਾਇਦਾ ਕੋਈ ਨਹੀਂ। ਨੰਬਰ ਸਾਰਿਆਂ ਕੋਲ ਤਕਰੀਬਨ, ਗਿਆਨੀ ਜੀ ਨੂੰ ਸਾਰੇ ਹੀ ਜਾਣਦੇ ਹੀ ਆ, ਕਿਸਾਨ ਵੀਰ ਵੀ। ਤੋ ਇਸ ਕਰਕੇ ਆਪਾਂ ਥੋੜ੍ਹਾ ਜਿਹਾ ਵੇਟ ਕਰਨੀ ਆ ਤੁਸੀਂ ਸਾਰਿਆਂ ਨੇ। ਬਹੁਤ ਸ਼ੁਕਰੀਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਇਹ ਵੀਡੀਓ ਨੌਜਵਾਨ ਦੋਸਤ ਜਿਨ੍ਹਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਮੁੰਡਿਆਂ ਨੂੰ, ਕੁੜੀਆਂ ਨੂੰ, ਉਹਨਾਂ ਨੂੰ ਦਿਖਾ ਲਓ, ਬੱਚਿਆਂ ਨੂੰ ਦਿਖਾ ਲਓ, ਜਿਹੜੇ ਇਹਨਾਂ ਚੀਜ਼ਾਂ ਤੋਂ ਕਹਿ ਲਓ ਵੀ ਨਹੀਂ ਵਿਚਾਰੇ ਇਹਨਾਂ ਤੋਂ ਪਿੱਛੇ ਨੇ, ਉਹਨਾਂ ਨੂੰ ਨਹੀਂ ਪਤਾ। ਸਾਨੂੰ ਨਹੀਂ ਪਤਾ ਵੀ ਉਹਨਾਂ ਨੂੰ ਇਹ ਪਸੰਦ ਆਉਣ ਗੱਲਾਂ ਕਿ ਨਹੀਂ, ਪਰ ਇਹ ਸਾਡਾ ਵਿਰਸਾ ਆ, ਇਹੀ ਵਿਰਸਾ ਹੈ। ਨੱਚਣਾ ਗਾਉਣਾ ਹੀ, ਭੰਗੜੇ ਪਾਉਣਾ ਹੀ ਸਾਡਾ ਵਿਰਸਾ ਨਹੀਂ ਹੈਗਾ ਇਕੱਲਾ,
ਹਾਂਜੀ
ਹਾਂ ਹਾਂ,
ਠੀਕ ਆ, ਜਾਂ ਮਤਲਬ ਉਹ ਹੋਰ ਸਾਰੀ ਜੋ ਵੀ ਕਰੀ ਜਾਂਦੇ ਆ ਤੇ ਉਹ ਤਾਮ ਝਾਮ ਹੀ ਸਾਡਾ ਇਕੱਲਾ ਵਿਰਸਾ, ਵਿਰਸਾ ਆ ਵੀ ਵਿਰਸਾ ਹੀ ਹੁੰਦਾ ਆ।
ਹਾਂਜੀ ਚਾਚੇ ਖੜੇ
ਸੋ ਇਹਨਾਂ ਵਿਰਾਸਤਾਂ ਨੂੰ ਨੌਜਵਾਨ ਪੀੜ੍ਹੀ ਜਿਹੜੀ ਹੁੰਦੀ ਆ, ਉਹਨੇ ਅੱਗੋਂ ਆਪਣੇ ਵੱਡਿਆਂ ਤੋਂ ਸਿੱਖਣਾ ਹੁੰਦਾ। ਸੋ ਆਪਾਂ ਜਿੰਨਾ ਹੋ ਸਕਦਾ ਆਪਾਂ ਨੂੰ ਸਿੱਖਣਾ ਚਾਹੀਦਾ। ਬਹੁਤ ਸ਼ੁਕਰੀਆ ਜੀ, ਧੰਨਵਾਦ। ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਕਰ ਦਿਓ ਤੇ ਨਾਲ ਦੀ ਨਾਲ ਆਪਾਂ ਜਿਹੜਾ ਹੈਗਾ ਰਸ ਸਾਰੀ ਨਾ ਪੀ ਜਾਣ, ਅਸੀਂ ਰਸ ਵੀ ਪੀ ਲਈਏ, ਮਨਵੀਰ ਵੀ ਖੜਾ।
ਖੜੇ ਪਾਵਾਂ
ਥੋੜੀ।
ਸੋ ਮਿਲਦੇ ਹਾਂ ਜੀ ਇੱਕ ਬ੍ਰੇਕ ਤੋਂ ਬਾਅਦ।
ਪੀਓ ਪੀਓ, ਰਸ ਹੋਰ ਕੱਢ ਲਾਂਗੇ, ਰਸ ਨਹੀਂ ਕੋਈ ਚੱਕਰ ਨਹੀਂ ਜੀ, ਰਸ ਹੋਰ ਨਿਕਲ ਜਾਓ ਜੀ।
ਤੋ ਮਿਲਦੇ ਹਾਂ ਜੀ ਜਲਦੀ ਆਪਾਂ ਨਵੀਂ ਵੀਡੀਓ ਦੇ ਨਾਲ।
ਪੀ ਲਓ, ਪਾਓ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਜੇ ਪਹਿਲੀ ਵਾਰੀ ਆਏ। ਧੰਨਵਾਦ, ਸਤਿ ਸ਼੍ਰੀ ਅਕਾਲ।